ਜੇ ਬੈਲ ਦੇ ਸਕੂਲ ਲੱਗੇ ਹੈਗਾ ਟਰਾਫਿਕ ਹਮ ਲੱਗਾ ਹੈ ਮੇਰਾ ਨਾਮ ਪ੍ਰਭਦੇਵਾਲ ਹੈ ਅਸੀਂ ਪਹਿਲਾਂ ਵੀ ਬਿਜਲੀ ਬੋਰਡ ਨੂੰ ਕੰਪਲੇਨਟ ਕੀਤੀ ਏ ਦੀ ਕਿ ਇਹ ਖੰਭਾ ਜਿਹੜਾ ਸੜਕ ਉੱਤੇ ਲੱਗਾ ਹੈ ਇਹਨੂੰ ਪਿੱਛੇ ਲੱਗਣਾ ਚਾਹੀਦਾ ਪਹਿਲੇ ਵੀ ਦੋ ਤਿੰਨ ਐਕਸੀਡੈਂਟ ਹੋਏ ਆ ਇੱਥੇ ਇਸ ਕਰਕੇ ਇਹ ਖੰਭੇ ਨੂੰ ਹੁਣ ਜਿਹੜਾ ਲੱਗਾ ਦੁਬਾਰਾ ਪਿੱਛੇ ਲੱਗਿਆ ਇਹ ਤਾਂ ਬੱਸ ਦੀ ਵੱਡੀ ਗਲਤੀ ਜਿਹੜੀ ਹੈ ਹੀ ਹੈ ਵੈਸੇ ਵੀ ਖੰਭਾ ਸੜਕ ਦੇ ਵਿੱਚ ਹੈ ਘਟਨਾ ਕਿ ਹੋਈ ਸੀ ਘਟਨਾ ਬੱਸ ਵਾਲਾ ਆ ਰਿਹਾ ਸੀ ਉਹਦੇ ਨਾਲ ਬਣੀ ਉਹ ਕੀ ਗੱਲ ਲਿਖਾ ਲੱਗਿਆ ਕੀ ਹੋਇਆ ਉਹ ਇੱਕਦਮ ਵੱਜ ਗਿਆ ਨੁਕਸਾਨ ਨਹੀਂ ਹੋਇਆ ਕੋਈ ਵੀ ਬਸ ਸਾਲੇ ਦਾ ਨੁਕਸਾਨ ਹੋਇਆ ਖੰਭਾ ਟੁੱਟ ਗਿਆ ਬਸ ਹੋਰ ਕੋਈ ਨੁਕਸਾਨ ਨਹੀਂ ਜਾਨੀ ਮਾਲਕ ਕੋਈ ਨੁਕਸਾਨ ਨਹੀਂ ਬਸ ਵਿੱਚ ਕੋਈ ਨਹੀਂ ਕਿੰਨਾ ਕੋਈ ਨਹੀਂ ਬਸ ਕੱਲੀ ਖਾਲੀ ਬਸ ਡਰਾਈਵਰ ਹੀ ਆਏ ਕਿੱਦੇ ਹੁਣ ਮੈਂ ਚੱਲ ਗਿਆ ਵਾਪਸ ਸਕੂਲ ਪ੍ਰਬੰਧਕ ਕੋਈ ਆਇਆ ਸੀ ਕੋਈ ਨਹੀਂ ਆਇਆ ਡਰਾਈਵਰ ਤੇ ਲੱਗਿਆ ਸੀ ਨਹੀਂ ਡਰਾਈਵਰ ਨੂੰ ਕੁਝ ਲੱਗਾ ਠੀਕ ਹੈ ਬਚਾਇਆ ਕੀ ਨੇ ਉਹ ਘਟਨਾ ਬਾਰੇ ਦੱਸਿਆ ਕੋਈ ਗੱਲ ਕੋਈ ਦੱਸਿਆ ਨਹੀਂ ਉਹਨੇ ਚੱਲ ਗਿਆ ਉਹ ਇੱਥੇ ਔਰ ਇਦਾਂ ਹੁਣ ਨੀਂਦ ਦੇ ਝੁੱਕਣ ਲੱਗਿਆ ਕੀ ਗੱਲ ਹੋਈ ਓ ਤੇ ਹੁਣ ਡਰਾਈਵਰ ਹੀ ਦੱਸ ਸਕਦਾ ਨਾ ਮੈਂ ਥੋੜੀ ਦੱਸ ਸਕਦਾ ਕੀ ਗੱਲ ਹੈ ਜੀ ਨਾਂ ਕੁਲਵਿੰਦਰ ਸਿੰਘ ਬਾਜੀ ਤੇ ਮੈਂ ਸਿਰ ਉਰਦਾ ਬੇੜੀ ਦੁਕਾਨ ਹੈ ਤੇ ਕਾਫੀ ਆੜੀ ਇੱਥੋਂ ਦੀ ਨੰਗੀ ਦਾ ਤੇ ਸਮੱਸਿਆ ਇਹ ਆ ਕਿ ਟ੍ਰਾਂਸਫਰਮ ਜਿਹੜਾ ਉਹ ਬਿਲਕੁਲ ਸ਼ਰਕ ਦੇ ਵਿੱਚ ਘਾਰ ਤੇ ਜੋ ਵੀ ਇਹ ਮਹੱਲੇ ਦੇ ਲੋਕ ਆ ਉਹ ਕੋਈ ਮੁੱਦਾ ਹੁੰਦਾ ਤੇ ਮਾਰਾ ਜਾ ਬੋਲ ਕੇ ਬਾ ਚੰਦਰਵੰਦਰੀ ਵਰ ਜਾਂਦੇ ਨੇ ਪਰ ਇਹਦਾ ਨੁਕਸਾਨ ਜਿਹੜਾ ਉਹ ਮੰਨ ਲਓ ਵਿੱਚ ਬੱਚੇ ਹੁੰਦੇ ਸਕੂਲ ਦੇ ਤੇ ਬੱਚੇ ਤੁਹਾਡੇ ਵੀ ਹੋ ਸਕਦੇ ਨੇ ਸਾਡੇ ਵੀ ਹੋ ਸਕਦੇ ਨੇ ਇਹਦੇ ਬੱਚੇ ਨਾਲ ਵੀ ਹਾ ਸੌ ਸਕਦਾ ਤੇ ਬੱਚੇ ਦਾ ਬਾਈ ਦੀਵੇ ਉੱਤੇ ਡਿੱਗ ਜਾਂਦਾ ਨਾ ਅਗੋਂ ਟਰਾਂਸਫਰ ਦੀ ਪਟਾਕਾ ਵਜਦਾ ਤੇ ਕਾਫੀ ਨੁਕਸਾਨ ਹੋ ਸਕਦਾ ਹੈ ਤੇ ਦੱਸਦੇ ਨੇ ਕਿ ਇਧਰੋਂ ਪਾਪਾ ਜੀ ਬੱਸ ਲਿਆ ਰਹੇ ਸੀ ਤੇ ਉਹ ਕਹਿ ਰਹੇ ਕਿ ਮੈਨੂੰ ਨੀਂਦਾਂ ਝੁੱਕ ਆ ਗਿਆ ਹੈ ਸ਼ੈ ਤੋ ਉਹਦਾ ਕਾਰਨੇ ਹੋਈ ਬਣਿਆ ਕਿ ਸ਼ਰਕ ਦੇ ਵਿੱਚ ਖੰਬਾ ਤੇ ਉਹਦੇ ਕਰਕੇ ਹੀ ਬੱਸ ਜਿਹੜੀ ਇਹ ਨਾਟਕ ਰਹੀ ਹੈ ਨਾ ਖੰਬਾ ਹੁੰਦਾ ਬੱਸ ਦੀ ਬ੍ਰੇਕ ਵੀ ਵੱਸ ਸਕਦੀ ਤੇ ਬਾਕੀ ਕਹਿੰਦੇ ਦੋ ਜਨੇ ਇੱਕ ਮੈਡਮਾਂ ਤੇ ਇੱਕ ਪਾਪਾ ਜੀ ਸੀ ਤੇ ਬਚਾਅ ਹੋ ਚੁੱਕਾ ਉਹਨਾਂ ਦਾ ਪੜੇ ਸਰਕਾਰ ਨੂੰ ਮੁੱਦਾ ਲੈਣਾ ਚਾਹੀਦਾ ਕਿ ਬਿਜਲੀ ਬੋਰਡ ਨੂੰ ਵੀ ਚਾਹੀਦਾ ਕਿ ਬਿਲਕੁਲ ਸਰਕਾਰ ਦੇ ਸ਼ਰਕਤੇ ਵਿੱਚ ਘਾਰ ਖੰਬਾ ਇਹਨੂੰ ਕੋਈ ਟਰਾਂਸਫਾਰਮ ਨੂੰ ਸਾਈਡ ਤੇ ਰੱਖਣਾ ਚਾਹੀਦਾ ਸਮੱਸਿਆ ਇਹੋ ਹੀ ਆ ਕਿ ਇਹੀ ਲੋਕ ਬੋਲਦੇ ਨਹੀਂ ਜਦੋਂ ਕੋਈ ਹਾਸਾ ਹੁੰਦਾ ਤਾਂ ਫਿਰ ਆ ਹੀ ਬੋਲਣਾ ਸ਼ੁਰੂ ਕਰ ਦਿੰਦੇ ਆ ਇੱਥੇ ਮੇਲਾ ਸਾਰੇ ਵੇਖਣ ਦੇ ਨੇ ਸਵੇਦਾ ਤੇ ਬੋਲਣ ਕੋਈ ਨਹੀਂ ਡਿਆ ਤੇ ਕੋਈ ਆਏਗਾ ਚੁਕੇਗਾ ਤਿੰਨ ਦਿਨ ਦੀ ਹੜਤਾਲ ਵੀ ਚੱਡੀ ਆ ਸਰਕਾਰ ਦੀ ਸਰਕਾਰ ਦੇ ਬਰ ਖਲਾਫ ਹੜਤਾਲ ਚੱਲਦੀ ਪਈ ਆ ਤੇ ਮੇਰੇ ਸੋਚ ਆ ਗਈ ਕੱਲ ਵੀ ਵੱਜ ਚੁੱਕੀ ਆ ਤੈਨੂੰ ਲੱਗਦਾ ਕਿ ਇਹਦਾ ਕੋਈ ਹੱਲ ਨਹੀਂ ਹੋਏਗਾ ਬਿਜਲੀ ਵੀ ਬੰਦ ਦਾ ਦਿੱਕਤ ਸਾਰਿਆਂ ਦੀ ਹਾਂ ਦੇਖ ਸਾਰਿਆਂ ਨੂੰ ਪਰ ਬੋਲੇਗਾ ਕੋਈ ਨਹੀਂ ਰਾਤ ਨੂੰ ਮੱਛਾ ਲੜੇਗਾ ਤੇ ਕੱਲ ਸਵੇਰੇ ਬੋਲਣਗੇ ਸਾਰੇ ਕਿਉਂਕਿ ਸਾਰੇ ਅੱਸੀ ਹਲੇ ਸੌਣ ਵਾਲੇ ਨੇ ਅੱਜ ਨਹੀਂ ਸੌਣਗੇ ਰਾਤ ਹੋਰ ਕੀ ਹੈ ਪਰ ਇਹਦੇ ਵਿੱਚ ਮੁੱਦਾ ਤੇ ਉੱਠਣਾ ਚਾਹੀਦਾ ਨਾ ਅਜ ਤੱਕ ਕੋਈ ਮੁਲਾਜ਼ਮ ਨਹੀਂ ਆਇਆ ਕੋਈ ਬਿਜਲੀ ਬੋਰਡ ਵਾਲਾ ਜਾਂ ਕੋਈ ਸਕੂਲ ਦਾ ਵੀ ਮੇਰੇ ਖਿਆਲ ਨਾਲ ਇਸ ਟਾਈਮ ਤੇ ਕਚਰ ਬਈ ਲੱਗਦਾ ਨਹੀਂ ਬਿਲੀਪਾ ਉਹਨਾਂ ਦੀ ਤੇ ਚਲੂ ਹੈ ਹੀ ਗਲਤੀ ਪਰ ਡਰਾਈਵਰ ਨੂੰ ਸੁਚੇਤ ਰਹਿਣਾ ਚਾਹੀਦਾ ਸੀ ਹਾਂ ਬਿਲਕੁਲ ਜੇ ਕੋਈ ਅਚਾਨਕ ਮੋੜਾ ਲੀ ਗਿਆ ਹਾਂ ਬਿਲਕੁਲ ਅੱਗੇ ਤੇ ਮੈਂ ਸੌਂਦਾ ਪਿਆ ਹੀ ਕਹਿੰਦੇ ਵੀ ਕਿ ਡਰਾਈਵਰ ਕਹਿੰਦਾ ਕਿ ਮੈਨੂੰ ਨਾ ਮੈਂ ਰਾਤ ਦਾ ਨੀਂਦਰਾ ਸੀ ਤੇ ਮੈਂ ਸਕੂਲ ਵਾਲਿਆਂ ਨੂੰ ਕਿਹਾ ਵੀ ਆ ਕਿ ਮੈਨੂੰ ਨਾ ਭੇਜੋ ਤੇ ਫਿਰ ਗਲਤੀ ਤੇ ਸਕੂਲ ਵਾਲਿਆਂ ਦੀ ਹੈ ਨਾ ਜਾਂ ਮੰਨ ਲਓ ਉਹਦੀ ਤਨਖਾਹ ਕੱਟਣਗੇ ਜਾਂ ਕੁਝ ਕਰਨਗੇ ਉਹ ਤੇ ਹਰਜਾਨਾ ਉਹਨੂੰ ਤੋੜਾ ਪੈਣਾ ਹੈ ਇਹ ਸਕੂਲ ਵਾਲਿਆਂ ਨੂੰ ਪੈਣਾ ਚਾਹੀਦਾ ਤੇ ਸ਼ਾਇਦ بڑے ਲੋਕ ਨੇ ਇਹਨਾਂ ਨੂੰ ਨਾਮ ਹੀ ਪਾਏ بڑے ਲੋਕ ਨੇ ਇਹਨਾਂ ਨੂੰ ਨਾਮ ਹੀ ਹਰਜਾਨਾ ਪਾਏ ਯਾਨੀ ਨੁਖਾਰੀ ਹੋ ਦੇ ਕੋ ਹਾਂ ਬਿਲਕੁਲ ਹਾਂਜੀ ਹੋ ਸਕਦਾ ਹੀ ਮੰਨ ਲਓ ਕਿ ਇਹਨੂੰ ਡਰ ਦੇ ਨਾਲ ਹੀ ਟੈਕ ਹੋ ਸਕਦਾ ਜਾਂ ਉਹ ਬਜ਼ੁਰਗ ਨੂੰ ਹੀ ਟੈਕ ਹੋ ਜਾਂਦਾ ਜਿਹੜਾ ਡਰਾਈਵਰ ਹੈ ਤੇ ਜੇ ਉਹ ਨਹੀਂ বাস ਚਲਾ ਸਕਦਾ ਉਹਨੂੰ ਕਹਿੰਦੇ ਤੂੰ ਛੁੱਟੀ ਕਰੋ ਜਾਓ ਉਹਦਾ ਉਹਦੀ ਤਨਖਾਹ ਕੱਟ ਲੈਂਦੇ ਕੋਈ ਗੱਲ ਨਹੀਂ ਉਹ ਕਹਿੰਦਾ ਮੈਂ ਕਿਹਾ ਵੀ ਹੈਗਾ ਇੱਥੇ ਲੋਕ ਦੱਸਦੇ ਪਏ ਹੈ ਕਿ ਮੈਂ ਕਿਹਾ ਵੀ ਹੈਗਾ ਕਿ ਮੈਨੂੰ ਨੀਂਦ ਆਂਦੀ ਪਈ ਹੈ ਫਿਰ ਬੰਦਾ ਕਿਉਂ ਭੇਜਿਆ ਇਨਾ ਚਲੋ ਹਾਸਾ ਬੜੀ ਗੱਲ ਨਹੀਂ ਹਾਸਾ ਮੇਰੇ ਕੋ ਵੀ ਹੋ ਸਕਦਾ ਕਿਸੇ ਕੋ ਵੀ ਹੋ ਸਕਦਾ ਪਰ ਜੇਰਾ ਬੰਦਾ ਆਪਣੀ ਗਲਤੀ ਮੰਨਦਾ ਪਿਆ ਤੇ ਇਸ ਟਾਈਮ ਜੁਮੇਵਾਰ ਤੇ ਸਕੂਲ ਵਾਲੇ ਮੇਰੇ ਨਾਲ ਹੋ ਸਕਦੇ